ਫਿਰੋਜ਼ਪੁਰ ਸਾਡਾ ਪਿਛਲੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ, ਲ- ਲਗਭਗ ਪਚਾਨਵੇਂ ਦਿਨ ਹੋ ਗਏ ਧਰਨਾ ਚੱਲੀ ਜਾਂਦੇ ਨੂੰ। ਜੋ ਆਬਾਦਕਾਰ ਕਿਸਾਨ ਹੈ, ਕੰਡਿਆਲੀ ਤਾਰ ਦੇ ਪਾ- ਪਾਰ ਜ- ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹਨਾਂ ਦਾ ਮਾਲਕੀ ਹੱਕ ਲੈਣ ਵਾਸਤੇ ਸਰਕਾਰ ਦੇ ਨਾਲ ਅਮ, ਧਰਨਾ ਗੱਲਬਾਤ ਵੀ ਚੱਲੀ ਹੈ, ਧਰਨਾ ਵੀ ਚੱਲ ਰਿਹਾ, ਪਰ ਸਰਕਾਰ ਦੀ ਅਜੇ ਤੱਕ ਕੋਈ ਟੱਸ ਤੋਂ ਮੱਸ ਨਹੀਂ ਹੋਈ। ਪਿਛਲੇ ਇੱਕ ਮਹੀਨੇ ਤੋਂ ਸਾਡੇ ਦੋ ਕਿਸਾਨ ਉੱਥੇ ਮਰਨ ਵਰਤ ਤੇ ਹੀ ਬੈਠੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾਰਾ ਸਿੰਘ ਦੀ ਹਾਲਤ ਸੀ ਜਿਹੜੀ ਉਹ ਥੋੜੀ ਜਿਹੀ ਨਾਜ਼ੁਕ ਹੋ ਗਈ। ਉਹਨੂੰ ਪੁਲਿਸ ਨੇ ਚੁੱਕ ਕੇ ਬਠਿੰਡੇ ਦੇ ਜਿਹੜਾ ਏਮਜ ਹਸਪਤਾਲ ਆ, ਉਹਦੇ ਵਿੱਚ ਦਾਖਲ ਕਰਵਾਇਆ। ਸਾਡੇ ਪਿਛਲੇ ਹਫਤੇ ਸਰਕਾਰ ਦੇ ਨਾਲ ਗੱਲਬਾਤ ਚੱਲੀ ਤਾਂ ਗੱਲਬਾਤ ਦੇ ਵਿੱਚ ਸਰਕਾਰ ਮੰਨੀ ਵੀ ਅਸੀਂ ਚੌਵੀ ਤਰੀਕ ਤੱਕ ਜਿਹੜਾ ਮਸਲੇ ਦਾ ਹੱਲ ਉਹ ਕਰ ਦਿਆਂਗੇ, ਪਰ ਚੌਵੀ ਤਰੀਕ ਤੱਕ ਦਾ ਅਲਟੀਮੇਟਮ ਦੇਣ ਦੇ ਬਾਵਜੂਦ ਵੀ ਸਰਕਾਰ ਨੇ ਕੋਈ ਮਸਲੇ ਦਾ ਹੱਲ ਨਹੀਂ ਕੀਤਾ। ਕੱਲ ਪੱਚੀ ਤਰੀਕ ਸੀ, ਕੱਲ ਬਠਿੰਡੇ ਡੀਸੀ ਦਫ਼ਤਰ, ਸੌਰੀ, ਫਿਰੋਜ਼ਪੁਰ ਡੀਸੀ ਦਫ਼ਤਰ ਦਾ ਘਿਰਾਓ ਸੀ ਤੇ ਸੂਬਾ ਕਮੇਟੀ ਦੀ ਕਾਲ ਸੀ ਵੀ ਜੇ ਪੱਚੀ ਤਰੀਕ ਨੂੰ ਵੀ ਹੱਲ ਨਾ ਹੋਇਆ ਤਾਂ ਛੱਬੀ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਜਿਹੜੇ ਹਾਈਵੇ ਆ ਉਹ ਜਾਮ ਕੀਤੇ ਜਾਣਗੇ। ਅੱਜ ਸੂਬਾ ਕਮੇਟੀ ਦੀ ਕਾਲ ਤੇ ਅਸੀਂ ਇੱਥੇ ਦੋ ਬਲਾਕ ਹੈ, ਜੈਤੋ ਤੇ ਬਾਜਾਖਾਨਾ, ਅਸੀਂ ਹਾਈਵੇ ਜਾਮ ਕੀਤਾ। ਹੁਣ ਥੋੜਾ ਜਿਹਾ ਇੱਕ ਤਾਂ ਇਹ ਹੈ ਵੀ ਪੱਠਿਆਂ ਦੱਥਿਆਂ ਦਾ ਟਾਈਮ ਹੋ ਗਿਆ, ਕਿਸਾਨ ਘਰਾਂ ਨੂੰ ਪੱਠੇ ਦੱਥੇ ਪਾਉਣ ਚਲੇ ਗਏ ਹੈ, ਤੇ ਇਹਦੇ ਨਾਲ ਇੱਕ ਸਾਡੀਆਂ ਦੋ ਮੰਗਾਂ ਬਾਜਾਖਾਨਾ ਥਾਣਾ ਖਾਨਾ ਥਾਣੇ ਦਾ ਅ, ਥਾਣਿਆਂ ਜਿਹੜਾ ਉਹਦੇ ਨਾਲ ਸੰਬੰਧਿਤ ਦੋ ਮੰਗਾਂ ਨਵੀਆਂ ਵੀ ਅਸੀਂ ਇਹਦੇ ਵਿੱਚ ਐਡ ਕੀਤੀਆਂ। ਉਹਦੇ ਵਿੱਚ ਇੱਕ ਇਹ ਹੈ ਵੀ ਇੱਕ ਤਾਂ ਬਾ ਲੰਬ ਵਾਲੀ ਪੈਟਰੋਲ ਪੰਪ ਦਾ ਮਸਲਾ ਰੁਲਦੂ ਸਿੰਘ ਦਾ। ਪੈਟਰੋਲ ਪੰਪ ਮਾਲਕ ਨੇ ਰੁਲਦੂ ਸਿੰਘ ਦੀ ਜ਼ਮੀਨ ਦੇ ਉੱਤੇ ਜਿਹੜਾ ਆਪਣਾ ਸੀਗਾ ਨਾ ਉਹ ਰਸਤਾ ਬਣਾ ਲਿਆ, ਜਿਹਨੂੰ ਆਪਾਂ ਸਰਵਿਸ ਰੋਡ ਕਹਿੰਦੇ ਆ। ਉਹ ਉਹਦੀ ਮਿਣਤੀ ਹੋਣ ਦੇ ਬਾਵਜੂਦ ਵੀ ਉਹਨੇ ਉਹ ਕਬਜ਼ਾ ਨਹੀਂ ਛੱਡਿਆਗਾ। ਦੁਬਾਰਾ ਫੇਰ ਉੱਥੇ ਐਸਡੀਐਮ ਆਇਆ, ਤਹਿਸੀਲਦਾਰ ਆਇਆ, ਪ- ਅਧਿਕਾਰੀ ਆਏ ਸਾਰੇ, ਦੁਬਾਰਾ ਫੇਰ ਮਿਣਤੀ ਦੇ ਆਰਡਰ ਹੋਏ ਤਾਂ ਮਿਣਤੀ ਹੋਈ, ਤਾਂ ਫਿਰ ਵੀ ਮਤਲਬ ਉਹਨੇ ਕਬਜ਼ਾ ਨਹੀਂ ਛੱਡਿਆ। ਬਾਜਾਖਾਨਾ ਪੁਲਿਸ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਉਸ ਕਿਸਾਨ ਦੇ ਉੱਤੇ ਪਰਚਾ, ਝੂਠਾ ਪਰਚਾ ਕੀਤਾ ਗਿਆ। ਹਾਲਾਂਕਿ ਪੁਲਿਸ ਦਾ ਹੱਕ ਤਾਂ ਇਹ ਬਣਦਾ ਸੀ ਵੀ ਉਹ ਕਿਸਾਨ ਨੂੰ ਨੂੰ ਜਿਹੜੀ ਉਹਨੇ ਜ- ਜ਼ਮੀਨ ਤੇ ਕਬਜ਼ਾ ਕੀਤਾ ਸੀ, ਉਹਦਾ ਜ਼ਮੀਨ ਦਾ ਕਬਜ਼ਾ ਪੁਲਿਸ ਦਵਾਉਂਦੀ, ਪਰ ਪੁਲਿਸ ਨੇ ਉਲਟਾ ਕਾਰਵਾਈ ਉਹ ਕਿਸਾਨ ਦੇ ਉੱਤੇ ਕਰਕੇ ਪਰਚਾ ਦਰਜ ਕਰਤਾ। ਡੀਸੀ ਸਾਹਿਬ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਐਸਐਸਪੀ ਸਾਹਿਬ ਹਰਜੀਤ ਸਿੰਘ ਸੀ ਉਦੋਂ, ਉਹਨਾਂ ਨਾਲ ਵੀ ਮੀਟਿੰਗਾਂ ਹੋਈਆਂ। ਐਸਐਸਪੀ ਹਰਜੀਤ ਸਿੰਘ ਨੇ ਇਹ ਗੱਲ ਮੰਨ- ਮੰਨੀ ਹੈ ਡੀਸੀ ਸਾਹਿਬ ਦੇ ਟੇਬਲ ਤੇ ਵੀ ਜਿਹੜਾ ਇਹ ਕਿਸਾਨ ਦਾ ਇਹ ਕਬਜ਼ਾ ਜਿਹੜਾ ਇਹ ਛੁਡਵਾਇਆ ਜਾਵੇ, ਕਿਸਾਨ ਦੇ ਹੱਕ ਦੇ ਵਿੱਚ ਇਹ ਫੈਸਲਾ ਜਿਹੜਾ ਕੀਤਾ ਜਾਵੇ। ਪਰ ਡੀਸੀ ਸਾਹਿਬ ਪਤਾ ਨਹੀਂ ਕੀ ਉਹਦੀ ਉਹਦੇ ਨਾਲ ਰਿਸ਼ਤੇਦਾਰੀ ਸੀ, ਹਰ ਵਾਰ ਆਲ ਮਟੋਲ ਕਰ ਦਿੰਦੇ ਸੀ, ਕੋਈ ਨਹੀਂ ਅਸੀਂ ਉਹਦੇ ਤੇ ਦੇਖਦੇ ਆਂ, ਉਹਦੀ ਮਿਣਤੀ ਕਰਾਉਣੇ ਆ, ਉਹਦੀ ਪੜਤਾਲ ਕਰਾਉਣੇ ਆ। ਐਂ ਕਰਦਿਆਂ ਨੇ ਉਹਨਾਂ ਨੇ ਸਮਾਂ ਲੰਘਾਤਾ। ਸਮਾਂ ਉਸ ਸਮੇਂ ਦੇ ਵਿੱਚ ਵਿੱਚ ਹੀ ਉਹ ਜਿਹੜਾ ਸੀਗਾ ਉਹ ਕੋਰਟ ਦੇ ਵਿੱਚ ਪਹੁੰਚ ਗਿਆ, ਜਿਹੜਾ ਪੰਪ ਦਾ ਮਾਲਕ ਸੀ। ਕੋਰਟ ਦੇ ਵਿੱਚ ਪਹੁੰਚਣ ਤੋਂ ਬਾਅਦ ਫਿਰ ਜਿਹੜਾ ਸਾਡਾ ਕੋਰਟ ਦੇ ਵਿੱਚ ਕੇਸ ਚੱਲ ਪਿਆ, ਉੱਥੇ ਅ, ਸਾਡੇ ਧਿਆਨ ਦੇ ਵਿੱਚ ਆਇਆ ਵੀ ਬਾਜਾਖਾਨਾ ਥਾਣੇ ਦੇ ਵਿੱਚ ਇਹਦੇ ਤੇ ਪਰਚਾ ਵੀ ਹੋਇਆ ਵਾ। ਜਦੋਂ ਵਕੀਲ ਸਾਹਿਬ ਨਾਲ ਗੱਲ ਕੀਤੀ, ਵਕੀਲ ਸਾਹਿਬ ਕਹਿੰਦੇ ਵੀ ਪਹਿਲਾਂ ਪਰਚਾ ਰੱਦ ਕਰਵਾਉਣਾ ਪਊਗਾ, ਉਸ ਤੋਂ ਬਾਅਦ ਫਿਰ ਜਿਹੜਾ ਆਪਣਾ ਜਿਹੜਾ ਕੇਸ ਆ ਉਹ ਆਪਣੇ ਹੱਕ ਦੇ ਵਿੱਚ ਹੋਣਾ ਹੈ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ, ਐਸਐਸਪੀ ਕਹਿੰਦਾ ਵੀ ਕਰ- ਪਰਚਾ ਤਾਂ ਬਣਦਾ ਹੀ ਨਹੀਂ ਕਿਸੇ ਹਿਸਾਬ 'ਚ ਇਹਦੇ ਤੇ ਬੰਦੇ ਤੇ, ਨਾਲੇ ਤਾਂ ਉਹ ਇਹਦੀ ਜਗ੍ਹਾ ਤੇ ਕਬਜ਼ਾ ਕਰੀ ਬੈਠਾ ਹੈ, ਉਲਟਾ ਪੁਲਿਸ ਪਰਚਾ ਹੀ ਇਹਦੇ ਤੇ ਕਰਦੀ ਹੈ। ਅਸੀਂ ਇਨਕੁਆਰੀ ਲਵਾਤੀ। ਇਨਕੁਆਰੀ ਹੋ ਕੇ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਵੜੀ।
ਉੱਥੋਂ ਜਿਹੜਾ ਸੀਗਾ ਉਹ ਪਰਚਾ ਸੀਗਾ ਕੈਂਸਲ ਹੋ ਗਿਆ। ਉਹਦੇ 'ਚ ਥੋੜ੍ਹੀ ਕਣੀ ਕੋਈ ਤਰੁੱਟੀ ਸੀ, ਉਹਨਾਂ ਨੇ ਲਿਖ ਕੇ ਭੇਜੀ ਵੀ ਇਹਦੇ ਤੇ ਗੌਰ ਕਰਕੇ ਵੀ ਇਹਨੂੰ ਪਰਚੇ ਨੂੰ ਸਾਰੇ ਨੂੰ ਕੈਂਸਲ ਕੀਤਾ ਜਾਵੇ। ਉਸ ਆਏ ਉਹਨੂੰ ਆਈ ਨੂੰ ਵੀ ਰਿਪੋਰਟ ਨੂੰ ਦੋ ਮਹੀਨੇ ਦੇ ਲਗਭਗ ਹੋ ਗਿਆ। ਭੁਪਿੰਦਰ ਸਿੰਘ ਕੋਲੇ ਉਹ ਕੇਸ ਹੈ, ਏਐਸਆਈ ਕੋਲੇ। ਦੋ ਮਹੀਨਿਆਂ ਦੇ ਵਿੱਚ ਅਸੀਂ ਘੱਟੋ ਘੱਟ ਦਸ ਬਾਰਾਂ ਉਹਨੂੰ ਭੁਪਿੰਦਰ ਸਿੰਘ ਨੂੰ ਮਿਲ ਚੁੱਕੇ ਹਾਂ। ਇਹ ਕਿਸਾਨ ਆਪਣੇ ਤੌਰ ਤੇ ਵੀ ਉਹਨਾਂ ਨੂੰ ਉਹਨੂੰ ਮਿਲਦਾ ਰਿਹਾ, ਪਰ ਉਹ ਆਲ ਮਟੋਲ ਕਰਦਾ ਰਿਹਾ। ਪਤਾ ਨਹੀਂ ਤਾਂ ਕੋਈ ਉਹ ਤੋਂ ਰਿਸ਼ਵਤ ਲਈ ਹੈ ਜਾਂ ਕੋਈ ਹੋਰ ਗੱਲ ਆ, ਉਸ ਗੱਲ ਦਾ ਉਹਨੂੰ ਪਤਾ ਹੈ। ਸਾਨੂੰ ਇਹ ਗੱਲ ਕਹਿੰਦਾ ਰਿਹਾ ਵੀ ਮੈਂ ਫਲਾਨੀ ਤਰੀਕ ਨੂੰ ਦੇ ਦੂੰ, ਅੱਜ ਐਸਐਚਓ ਸਾਹਿਬ ਨਹੀਂ, ਅੱਜ ਮੇਰੀ ਫਲਾਨੇ ਥਾਂ ਪੇਸ਼ੀ ਹੈ, ਮੈਂ ਉੱਥੇ ਜਾਣਾ। ਇਸ ਤਰ੍ਹਾਂ ਉਹਨੇ ਆਲ ਮਟੋਲ ਦੀ ਨੀਤੀ ਬਣਾਈ ਹੋਈ ਹੈ। ਤੇ ਅੱਜ ਸਾਡੀ ਇਹ ਮੰਗ ਇਹਦੇ ਵਿੱਚ ਐਡ ਹੈ ਵੀ ਜਿਹੜਾ ਰੁਲਦੂ ਸਿੰਘ ਦੀ ਪਰਚੇ ਦੀ ਕੈਂਸਲਿੰਗ ਹੈ, ਉਹ ਜਿੰਨਾ ਚਿਰ ਇੱਥੇ ਨਹੀਂ ਆਉਂਦਾਗਾ ਓਨਾ ਚਿਰ ਅਸੀਂ ਇਹ ਧਰਨੇ ਨੂੰ ਜਾਰੀ ਰੱਖਾਂਗੇ। ਭਾਵੇਂ ਸੂਬਾ ਕਮੇਟੀ ਦੀ ਸਾਨੂੰ ਕਾਲ ਆ ਜਾਵੇ ਵੀ ਧਰਨੇ ਨੂੰ ਸਮਾਪਤ ਕਰ ਦਿਓ, ਪਰ ਜਿਹੜਾ ਸਾਡਾ ਨਾਲ ਇਹ ਮੰਗ ਵੀ ਇੱਕ ਐਡ ਹੈ। ਜਿਹੜੀ ਦੂਜੀ ਮੰਗ ਹੈ ਸਾਡੀ, ਉਹ ਘਣੀਏ ਪਿੰਡ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਪਹਿਲਾਂ ਇੱਕ ਘਟਨਾ ਵਾਪਰੀ ਸੀ। ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਇੱਕ ਬੱਚੇ ਦੇ ਨਾਲ ਦੁਰਵਿਹਾਰ ਕੀਤਾ। ਉਹ ਬੱਚਾ ਵੀ ਉਸੇ ਔਰਤ ਦਾ ਹੀ ਸੀਗਾ। ਉਹਦੇ ਨਾਲ ਬੱਚੇ ਦੇ ਨਾਲ ਜਿਹੜੀ ਘਟਨਾ ਵਾਪਰੀ ਆ, ਉਹਦੀਆਂ ਵੀਡੀਓ ਵੀ ਹੈ, ਉਹਦੇ ਮਤਲਬ ਜਿਹੜੀਆਂ ਫੋਟੋ ਆ ਉਹ ਵੀ ਅਸੀਂ ਪ੍ਰਸ਼ਾਸਨ ਨੂੰ ਦਿਖਾਤੀਆਂ। ਉਹਦੇ ਆਧਾਰ ਤੇ ਹੀ ਪਾਸਕੋ ਐਕਟ ਲਾ ਕੇ ਸਰਕਾਰ ਨੇ ਪਰਚਾ ਦਰਜ ਕੀਤਾ ਹੋਇਆ ਬਾਜਾਖਾਨਾ ਥਾਣੇ ਦੇ ਵਿੱਚ, ਪਰ ਉਹਨਾਂ ਬੰਦਿਆਂ ਤੇ ਨਾ ਤਾਂ ਉਹ ਔਰਤ ਤੇ ਤੇ ਨਾ ਹੀ ਉਸ ਬੰਦੇ ਤੇ ਮੁਲਜ਼ਮ ਤੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਦੀ ਵੀ ਅਸੀਂ ਬਾਜਾਖਾਨਾ ਥਾਣੇ ਨਾਲ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਲੈਣੀ ਹੈ ਵੀ ਹੁਣ ਤੱਕ ਉਹਦੇ ਤੇ ਕੀ ਕਾਰਵਾਈ ਹੋਈ ਹੈ।
ਨਹੀਂ, ਜਦੋਂ ਲੜਕੀ ਕਹਿੰਦੀ ਸੀ ਵੀ ਮੈਨੂੰ ਘਰੇ ਬਹਾਇਆ ਜਾਵੇ, ਉਦੋਂ ਬਾਅਦ ਗੱਲ ਕਿੱਥੇ ਜੇ ਖੜੀ ਸੀ ਗੱਲ?
ਉਹ ਉਦੋਂ ਤੱਕ ਕਿਰਾਂ ਇਹਨਾਂ ਦਾ ਸਮਝੌਤਾ ਹੋ ਗਿਆ ਸੀ, ਸਮਝੌਤਾ ਵੀ ਹੋ ਗਿਆ ਸੀ, ਮੇਰੇ ਖਿਆਲ ਲਗਭਗ ਨੌ ਲੱਖ ਰੁਪਏ ਦੇ ਵਿੱਚ ਸਮਝੌਤਾ ਹੋ ਗਿਆ ਸੀ ਵੀ ਉਹ ਲੜਕੀ ਨੂੰ ਜਿਹੜਾ ਸੀਗਾ ਵੀ ਉਹਨੇ ਮੁੰਡੇ ਦੇ ਨਾਲ ਉਹਦੇ ਨਾਲ ਤਲਾਕ ਲੈ ਲੈਣਾ ਸੀਗਾ ਤੇ ਆਪਦੇ ਪੇਕੇ ਘਰ ਚਲੇ ਜਾਣਾ ਸੀਗਾ। ਉਦੋਂ ਬਾਅਦ ਜਦੋਂ ਵੀਡੀਓ ਸਾਹਮਣੇ ਆ ਗਈਆਂ, ਜਿਹੜੇ ਕਲਿੱਪ ਸੀਗੇ, ਫੋਟੋਆਂ ਸੀਗੀਆਂ, ਉਹ ਸਾਹਮਣੇ ਆ ਗਈਆਂ ਵੀ ਇਹ ਲੜਕੀ ਨੇ ਮਤਲਬ ਬੱਚੇ ਦੇ ਨਾਲ ਇੱਕ ਬਦਫੈਲੀ ਕੀਤੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ, ਤਾਂ ਉਹਦਾ ਬਣਦਾ ਸੀ ਪਰਚਾ ਵੀ ਜਿਹੜਾ ਬੱਚਾ ਕੱਲ੍ਹ ਨੂੰ ਆਪ ਜਦੋਂ ਜਵਾਨ ਹੋਊਗਾ ਤੇ ਬੱਚੇ ਨੂੰ ਤਾਨੇ ਮਾਰਨਗੇ, ਤੇ ਉਹਦੇ ਆਧਾਰ ਦੇ ਉੱਤੇ ਹੀ ਇਹ ਪਰਚਾ ਹੋਇਆ। ਪਰ ਪੁਲਿਸ ਨੇ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਪਰਚਾ ਹੋਇਆ ਵਾ।
ਉਸ ਲੜਕੀ ਤੇ ਨਹੀਂ ਕਾਰਵਾਈ ਹੋਈ?
ਨਾ ਲੜਕੀ ਤੇ ਹੋਈ ਹੈ ਤੇ ਨਾ ਹੀ ਉਸ ਉਹਦੇ ਪ੍ਰੇਮੀ ਤੇ ਹੋਈ ਹੈ।
ਯਾਨੀ ਕਿ ਦੋਨੇ ਪ੍ਰੇਮੀ ਜੋੜੇ ਤੇ ਕਿਸੇ ਤੇ ਨਹੀਂ ਹੋਈ?
ਹਾਂਜੀ ਹਾਂਜੀ, ਕਿਸੇ ਤੇ ਨਹੀਂ ਹੋਈ
ਜੀ। ਪ੍ਰਧਾਨ ਜੀ, ਜਿਹੜੀ ਪੈਲੀ ਦਾ ਤੁਸੀਂ ਜਾਣੀ ਕਿ ਧਰਨਾ ਲਾਇਆ ਇਸ ਨੇ, ਉਹ ਪੈਲੀ ਹੈ ਕਿੰਨੀ ਟੋਟਲ?
ਪੈਲੀ ਮੇਰੇ ਖਿਆਲ 'ਚ ਢਾਈ ਸੌ ਦੇ ਏਕੜ ਦੇ ਕਰੀਬ ਹੈ, ਬਹੁਤ ਘਰਾਂ ਦੀ ਹੈ। ਉਹਨਾਂ ਲੋਕਾਂ ਨੇ ਵੇਖੋ, ਉਹਨਾਂ ਵੇਲਿਆਂ 'ਚ ਟਰੈਕਟਰ ਨਹੀਂ ਹੁੰਦੇ ਸੀ, ਹੱਥੀਂ ਮਿਹਨਤ ਕਰਕੇ ਬਲਦਾਂ ਨਾਲ ਆਪਦਿਆਂ ਨਾਲ ਉਹਨਾਂ ਨੂੰ ਵਾਹਿਕ ਕਰਕੇ ਉਹਨਾਂ ਨੇ ਆਪਦੇ ਕਬਜ਼ੇ ਕਰੇ ਸੀ। ਤੇ ਜਿੰਨਾ ਵੀ ਉੱਥੋਂ ਹੁਕਮ ਸੀ ਉਹਨਾਂ ਟਾਈਮਾਂ ਦੇ ਵਿੱਚ ਵੀ ਜਿੰਨਾ ਵੀ ਕੋਈ ਆਪ ਨੂੰ ਉਹਨੂੰ ਆਬਾਦ ਕਰ ਲੂਗਾ, ਬੀਜ ਲੂਗਾ, ਉਹ ਉਸੇ ਦੀ ਹੋ ਜੂਗੀ। ਤੇ ਬਹੁਤ ਲੰਮੇ ਚਿਰ ਤੋਂ ਉਹ ਵਾਹ ਰਹੇ ਆ। ਹੁਣ ਇਹ ਸਰਕਾਰ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਉਹਨਾਂ ਨੂੰ ਜ਼ਮੀਨ ਤੋਂ ਬੇ ਜ਼ਮੀਨ ਬਣਾ ਰਹੇ ਹੈ। ਤੇ ਉਸ ਸੰਬੰਧ ਦੇ ਵਿੱਚ ਸਾਡੀ ਇਹ ਲੜਾਈ ਹੈ। ਸਾਡਾ ਫਿਰੋਜ਼ਪੁਰ ਬਹੁਤ ਚਿਰ ਲੰਮਾ ਸੰਘਰਸ਼ ਚੱਲ ਰਿਹਾ। ਹੁਣ ਅਸੀਂ ਸਾਨੂੰ ਕੱਲ੍ਹ ਕਾਲ ਆਈ ਹੈ ਪੰਜਾਬ ਕਮੇਟੀ ਤੋਂ, ਅਸੀਂ ਸਾਰਾ ਹੀ ਪੰਜਾਬ ਹਾਈਵੇ ਜਿੱਥੇ ਜਿੱਥੇ ਹੈਗੀਆਂ ਉਹ ਸੀਲ ਕਰੀਆਂ।
ਕੱਲੀ ਬੀਕੇਯੂ ਸਿੱਧੂਪੁਰ ਵੱਲੋਂ ਧਰਨਾ ਤੇ ਕਿ ਹੋਰ ਜਥੇਬੰਦੀਆਂ ਦਾ ਵੀ ਤੁਹਾਨੂੰ ਨਾਲ ਸਮਰਥਨ ਹੈਗਾ?
ਸਮਰਥਨ ਸਾਡੇ ਨਾਲ ਕਿਸਾਨ ਮਜ਼ਦੂਰਾਂ ਦਾ ਵੀ ਹੈਗਾ ਤੇ ਸਾਡਾ ਕੱਲਾ ਸਿੱਧੂਪੁਰ ਦਾ ਹੀ ਹੈ।
ਜਿਹੜੀ ਪੈਲੀ ਤੁਸੀਂ ਕਹਿੰਦੇ ਵੀ ਉਧਰ ਜਾਣੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਉਹ ਰੋਕ ਰਹੇ ਆ, ਕਿ ਪਿਛਲੀਆਂ ਸਰਕਾਰਾਂ 'ਚ ਵੀ ਇਦਾਂ ਦੀ ਜਿਹੜੇ ਸਰਕਾਰਾਂ ਇਦੋਂ ਪਹਿਲਾਂ ਹੋ ਕੇ ਗਈਆਂ?
ਨਹੀਂ, ਪਿਛਲੀਆਂ ਸਰਕਾਰਾਂ 'ਚ ਤਾਂ ਕੋਈ ਇਹੋ ਜਿਹੀ ਗੱਲ ਸੁਣੀ ਨਹੀਂ, ਪਰ ਹੁਣ ਨਾ ਕੀ ਲੈਂਦੇ ਹੁੰਦੇ ਆ, ਉਹ ਜਿਹੜੇ ਆਬਾਦਕਾਰ ਕਿਸਾਨ ਜ਼ਮੀਨ ਵਾਹ ਰਹੇ ਸੀ ਉਹ ਲੰਮੇ ਸਮੇਂ ਤੋਂ ਪਹਿਲਾਂ ਤਾਂ ਵੇਖੋ ਵੀ ਉਹ ਆਪਣਾ ਕੰਡਿਆਲੀ ਤਾਰ ਤੋਂ ਜ਼ਮੀਨ ਪਾਰ ਆ, ਉਹ ਪਾਰ ਜਿਹੜੀ ਜ਼ਮੀਨ ਆ ਉਹਦੇ ਤੇ ਆਪਾਂ ਨੂੰ ਖੇਤੀ ਕਰਨੀ ਕੋਈ ਸੰਭਵ ਤਾਂ ਹੈ ਨਹੀਂ। ਤੜਕੇ ਅੱਠ ਵਜੇ ਆਪਾਂ ਮਿਲਟਰੀ ਗੇਟ ਖੋਲੂਗੀ ਤਾਂ ਆਪਾਂ ਅੰਦਰ ਜਾਵਾਂਗੇ, ਪੰਜ ਵਜੇ ਤੋਂ ਬਾਅਦ ਉਹ ਬਾਹਰ ਕੱਢ ਦਿੰਦੇ ਆ। ਫਿਰ ਉੱਥੇ ਜਿਹੜਾ ਮਿਲਟਰੀ ਦਾ ਸਮਾਨ ਆ ਉਹ ਸਾਰਾ ਆਪਣੀਆਂ ਜ਼ਮੀਨਾਂ ਵਿੱਚ ਦੀ ਜਾਂਦਾ, ਲਤੜਦੇ ਆ। ਫਿਰ ਉਹ ਜਿਹੜਾ ਮਤਲਬ ਜ਼ਮੀਨ ਆ ਉਹ ਉਹ ਦਰਿਆਵਾਂ ਦੀ ਜ਼ਮੀਨ ਹੈ, ਵੀ ਖੇਤੀ ਕਰਨੀ ਉਹਦੇ ਤੇ ਕੋਈ ਸੰਭਵ ਨਹੀਂ। ਉਹਨਾਂ ਨੇ ਜੱਦੋ-ਜਹਿਦ ਕਰਕੇ ਉਹ ਜ਼ਮੀਨ ਨੂੰ ਖੇਤੀਯੋਗ ਬਣਾਇਆ। ਖੇਤੀਯੋਗ ਬਣਾ ਕੇ ਉਹਨਾਂ ਦੇ ਨਾਂ ਮਤਲਬ ਵੀ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਉਹ ਜ਼ਮੀਨ ਵਾਹ ਰਹੇ ਆ, ਉਹਦੇ ਤੇ ਖੇਤੀ ਕਰ ਰਹੇ ਆ। ਉਹਦੇ ਵਿੱਚ ਕਿਸੇ ਕੋਲੇ ਦੋ ਏਕੜ ਆ, ਕਿਸੇ ਕੋਲੇ ਤਿੰਨ ਏਕੜ ਆ, ਕਿਸੇ ਕੋਲੇ ਇੱਕ ਏਕੜ ਆ। ਉਹਦੇ ਨਾਲ ਉਹ ਬੱਚੇ ਆ ਜਿਹੜੇ ਉਹ ਆਪਦੇ ਪਾਲ ਰਹੇ ਆ, ਜਾਂ ਕੋਈ ਆਪਦੇ ਦੋ ਦੋ ਡੰਗਰ ਆ ਉਹ ਪਾਲ ਰਹੇ ਆ ਤੇ ਆਪਦੇ ਬੱਚਿਆਂ ਨੂੰ ਪਾਲ ਰਹੇ ਆ। ਤੇ ਹੁਣ ਜਿਹੜੀ ਸਰਕਾਰ ਦੀ ਮਨਸਾ ਹੈ ਉਹ ਮਤਲਬ ਵੀ ਜਿਹੜੇ ਇਹਨਾਂ ਦੇ ਚਹੇਤੇ ਆ ਝਾੜੂ ਵਾਲਿਆਂ ਦੇ, ਉਹਨਾਂ ਨੂੰ ਜ਼ਮੀਨ ਉਹ ਦੇਣਾ ਚਾਹੁੰਦੇ ਆ। ਤੇ ਹੁਣ ਜਿਹੜੇ ਉਹ ਜਿਹੜੇ ਪਰਿਵਾਰ ਉੱਥੇ ਖੇਤੀ ਕਰਦੇ ਆ ਉਹ ਤਾਂ ਘਰੋਂ ਬੇਘਰ ਹੋ ਗਏ, ਫਿਰ ਉਹ ਉਹ ਕੀ ਕਰਨਗੇ ਵਿਚਾਰੇ? ਇਸ ਕਰਕੇ ਲੰਮੇ ਸਮੇਂ ਤੋਂ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਧਰਨਾ ਸੀ ਉਹ ਮਾਨਯੋਗ ਡੀਸੀ ਆਫਿਸ ਚੱਲ ਰਿਹਾ ਸੀ ਤੇ ਚੌਵੀ ਤਰੀਕ ਤੱਕ ਆਪਾਂ ਨੂੰ ਸਰਕਾਰ ਨੇ ਕਿਹਾ ਸੀ ਵੀ ਅਸੀਂ ਤੁਹਾਡੇ ਮਸਲੇ ਦਾ ਹੱਲ ਕਰਾਂਗੇ। ਤੇ ਆਪਾਂ ਕੱਲ੍ਹ ਪੱਚੀ ਦਾ ਧਰਨਾ ਰੱਖਿਆ ਸੀ ਜਿਹਦੇ ਵਿੱਚ ਆਪਣਾ ਕੋਈ ਹੱਲ ਨਹੀਂ ਹੋਇਆ। ਤੇ ਸੂਬਾ ਕਮੇਟੀ ਦੀ ਕਾਲ ਸੀ ਵੀ ਜੇ ਆਪਣਾ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਪੂਰੇ ਪੰਜਾਬ ਨੂੰ ਛੱਬੀ ਨੂੰ ਜਾਮ ਕੀਤਾ ਜਾਊਗਾ। ਤੇ ਉਹਨਾਂ ਦੇ ਕਾਲ ਤੇ ਜੈਤੋ ਬਲਾਕ, ਬਾਜਾ ਬਲਾਕ ਇੱਥੇ ਹੈ ਤੇ ਚਾਰ ਬਲਾਕ ਆਪਣੇ ਟਹਿਣਾ ਟੀ ਪੁਆਇੰਟ ਤੇ ਹੈ। ਜਿਵੇਂ ਜਿਵੇਂ ਮਤਲਬ ਵੀ ਜ਼ਿਲ੍ਹਿਆਂ ਦੀ ਡਿਊਟੀ ਲਾਈ ਹੈ, ਜਿਵੇਂ ਬਠਿੰਡਾ ਜਾਂ ਜਿੰਨੇ ਵੀ ਪੰਜਾਬ ਦੇ ਪੁਆਇੰਟ ਬਣੇ ਆ, ਤਾਂ ਅਸੀਂ ਆਪਦੇ ਪੁਆਇੰਟਾਂ ਤੇ ਜਿਵੇਂ ਸਾਨੂੰ ਮੈਸੇਜ ਆਇਆ ਅਸੀਂ ਉਸ ਤਰ੍ਹਾਂ ਜਿਹੜੀ ਆਪਦੀ ਸੇਵਾ ਉਹ ਨਿਭਾ ਰਹੇ ਹਾਂ ਜੀ।
ਮਾਨ ਸਰਕਾਰ ਕਹਿੰਦੀ ਸੀ ਜਿਹੜੇ ਧਨਾਢ ਲੋਕ ਆ, ਪਿਛਲੀਆਂ ਸਰਕਾਰਾਂ 'ਚ ਪੈਲੀਆਂ ਨੱਪੀਆਂ ਸੀ, ਉਹਨਾਂ ਤੋਂ ਕਢਾ ਰਹੇ ਆ, ਸਾਡੀ ਆਮ ਲੋਕਾਂ ਦੀ ਸਰਕਾਰ ਆ, ਇਹ ਗਰੀਬਾਂ ਦੀ ਸਰਕਾਰ ਆ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਜਿਵੇਂ ਤੁਸੀਂ ਦੱਸਿਆ ਵੀ ਉਹਨਾਂ ਗਰੀਬਾਂ ਲੋਕਾਂ ਨੇ ਜਾਣੀ ਕਿ ਥੋੜ੍ਹੀ ਥੋੜ੍ਹੀ ਪੈਲੀ ਨੂੰ ਜਾਣੀ ਕਿ ਵਾਹੁਣ ਯੋਗ ਕਰ ਲਿਆ। ਜਦੋਂ ਵਾਹੁਣ ਯੋਗ ਕਰ ਲਿਆ ਤੇ ਹੁਣ ਜਾਣੀ ਕਿ ਇਹ ਸਰਕਾਰ ਦੀ ਨੀਅਤ ਬਦਲ ਗਈ ਹੈ ਕਿ ਅਸੀਂ ਆਪਦੇ ਬੰਦੇ ਜਿਹੜੇ ਚਹੇਤੇ ਆ ਉਹਨਾਂ ਨੂੰ ਦੇ ਦਈਏ।
ਨਹੀਂ, ਜਿਹੜੇ ਭਗਵੰਤ ਮਾਨ ਸੀ ਸਾਹਿਬ ਸੀਗੇ ਨਾ, ਇਹ ਪਹਿਲਾਂ ਤਾਂ ਕਹਿੰਦੇ ਸੀ ਜੇ ਤਾਂ ਬੱਕਰੀ ਮਰ ਗਈ ਅਸੀਂ ਫੇਰ ਵੀ ਪੈਸੇ ਦੇਵਾਂਗੇ, ਜੇ ਬਠੋਰਾ ਮਰ ਗਿਆ ਅਸੀਂ ਫੇਰ ਵੀ ਪੈਸੇ ਦੇਵਾਂਗੇ। ਪਰ ਅੱਜ ਇਹ ਕਿਸਾਨਾਂ ਨਾਲ ਹੀ ਧੱਕਾ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਇਹਦੇ ਬਾਰੇ ਤਾਂ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਪਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਜੋ ਤੁਹਾਡੇ ਚੈਨਲ ਤੇ ਬੜੀ ਵਾਇਰਲ ਹੋਈ ਸੀ, ਜੋ ਘਣੀਏ ਮਾਲਕ ਬੱਚੇ ਨਾਲ ਧੱਕੇਸ਼ਾਹੀ ਹੋਈ ਸੀ। ਜਿਹੜੀ ਉਹ ਔਰਤ ਆ ਉਹ ਖੁਦ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ, ਮੈਥੋਂ ਗੁਨਾਹ ਹੋਇਆ। ਜਾਂ ਤਾਂ ਜਿਹੜੀ ਤੁਹਾਡੀ ਵਾਲੀ ਵੀਡੀਓ ਹੈ ਇਹ ਇਹ ਕੋਰਟ ਵਿੱਚ ਪੇਸ਼ ਕਰੇ ਪੁਲਿਸ ਪ੍ਰਸ਼ਾਸਨ, ਤੇ ਜਦੋਂ ਉਹ ਖੁਦ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ, ਤਾਂ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਸਜ਼ਾ ਇਹ ਫਸਟ ਜਿਹੜੀ ਕੋਰਟ ਹੈ, ਇਹਨੂੰ ਕੋਰਟ ਬਣਾਉਣੀ ਚਾਹੀਦੀ ਹੈ। ਛੇਤੀ ਤੋਂ ਛੇਤੀ ਦੋ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਦੋਨਾਂ ਜਣਿਆਂ ਨੂੰ, ਜਿਹੜਾ ਨਾਬਾਲਗ ਬੱਚੇ ਨਾਲ ਸਾਡੇ ਘਣੀਏ ਧੱਕੇਸ਼ਾਹੀ ਹੋਈ ਹੈ, ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਬਣਦੀ ਸਜ਼ਾ ਤੇ ਉਹਨਾਂ ਨੂੰ ਪੁਲਿਸ ਨੂੰ ਫੜ ਕੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਚਾਹੁੰਦਾ ਚਾਹੀਦਾ। ਪਰ ਮੈਂ ਮਾਨਯੋਗ ਮੈਂ ਜੱਜ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜੇ ਮੇਰੀ ਵੀਡੀਓ ਇਹ ਉੱਥੋਂ ਤੱਕ ਉੱਪੜ ਜੇ, ਪਰ ਮੈਂ ਇਹ ਵੀਰਾਂ ਨੂੰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹ ਮੇਰੀ ਵੀਡੀਓ ਉੱਥੋਂ ਤੱਕ ਪਾ ਦਿਓ। ਇਹ ਖੁਦ ਮੰਨੀ ਆ ਉਹ ਔਰਤ ਵੀ ਮੈਂ ਨਾਬਾਲਗ ਬੱਚੇ ਨਾਲ ਧੱਕੇਸ਼ਾਹੀ ਮੈਂ ਗਲਤੀ ਮੰਨਦੀ ਐ। ਜਦੋਂ ਉਹ ਗਲਤੀ ਮੰਨੀ ਜਾਂਦੀ ਹੈ, ਇਹ ਆਂਦੇ ਆਖੇ ਜੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ, ਉਹ ਕਰਨੀ ਚਾਹੀਦੀ ਹੈ, ਇਹਦੀ ਐਂ ਕਰੋ। ਜਾਂਚਾਂ ਤਾਂ ਲੋਟ ਹੀ ਨਹੀਂ ਆਉਣੀਆਂ। ਜਦੋਂ ਉਹ ਖੁਦ ਹੀ ਮੰਨੀ ਜਾਂਦੀ ਹੈ ਵੀ ਮੈਥੋਂ ਗੁਨਾਹ ਹੋਇਆ ਹੈ, ਜਾਂਚ ਵਾਲੀ ਕਿਹੜੀ ਗੱਲ ਰਹਿ ਗਈ ਇਹਦੇ 'ਚ?
ਉਹ ਤਾਂ ਕਬੂਲੀ ਜਾਂਦੀ ਆ, ਸਬੂਤ ਚਾਹੀਦੇ ਹੁੰਦੇ ਆ ਪੁਲਿਸ ਨੂੰ, ਸਬੂਤ ਹੈਗੇ ਆ ਉਹ।
ਉਹ ਤਾਂ ਕਬੂਲੀ ਜਾਂਦੀ। ਹਾਂ ਹਾਂ, ਸਬੂਤ ਹੈਗੇ ਆ। ਉਹ ਤੁਹਾਡੀ ਸੱਚ ਦੀ ਪੜਤਾਲ ਚੈਨਲ ਤੇ ਉਹ ਪਹਿਲਾਂ ਬੋਲੇ ਆ, ਉਹ ਬੜੀ ਵਾਇਰਲ ਵੀਡੀਓ ਹੋਈ ਆ ਦੋ ਚੈਨਲਾਂ ਤੇ, ਇੱਕ ਮੇਰੇ ਯਾਦ ਨਹੀਂ ਗਾ ਯਾਦ, ਛੇ ਛੇ ਲੱਖ ਸਾਢੇ ਛੇ ਛੇ ਲੱਖ ਲੋਕ ਉਹਨੂੰ ਜਿਹੜੇ ਵੇਖ ਗਏ ਆ। ਲੋਕਾਂ ਨੇ ਸਭ ਕੁਝ ਵੇਖ ਲਿਆ ਅੱਗੇ। ਜਦੋਂ ਲੋਕਾਂ ਨੇ ਵੇਖ ਲਿਆ ਸਭ ਕੁਝ, ਉਹ ਵੀਡੀਓ ਸਾਹਮਣੇ ਬੋਲ ਗਈ। ਇੱਕ ਉਗਰਾਹਾਂ ਜਥੇਬੰਦੀ ਦੀ ਸੀਗੀ, ਆਪਾਂ ਗੱਲ ਕਰਨੀ ਚਾਹੁੰਦੇ ਆ, ਉਹਨੇ ਵੀ ਮੇਰੇ ਤੇ ਬੜਾ ਰੋਹ ਮਾਰਿਆ ਸੀ ਜੀ ਤੂੰ ਐਂ ਕਰਦਾ, ਇਹਦੇ ਤੇ ਗੁਨਾਹ ਹੈ, ਚੱਲ ਇਹ ਮਾਫੀ ਦੇ ਦਿਓ। ਚਲੋ ਜੀ, ਗੁਨਾਹ ਦੀ ਤਾਂ ਮਾਫੀ ਹੋ ਜਾਂਦੀ ਹੈ, ਜਿਹੜੀ ਐਡੀ ਵੱਡੀ ਗਲਤੀ ਕਰੀ ਨਾਬਾਲਗ ਬੱਚੇ ਨਾਲ ਬਲਾਤਕਾਰ ਵਾਲਾ ਕੇਸ ਕਰਿਆ, ਇਹ ਇਹਦੀ ਗਲਤੀ ਕਬੂਲ ਯੋਗ ਹੈ? ਇਹ ਨਹੀਂ, ਇਹ ਮਾਫ ਕਰਨ ਯੋਗ ਨਹੀਂ ਗੀ। ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਨਾਬਾਲਗ ਬੱਚੇ ਨਾਲ ਦਰਅਸਲ ਡੇਢ ਦੋ ਸਾਲ ਦੇ ਬੱਚੇ ਨਾਲ ਧੱਕਾ ਹੋਇਆ, ਉਹ ਖੁਦ ਮੰਨੀ ਹੈ। ਮੈਂ ਆਣਾ ਆਹ ਜਿਹੜੀ ਮੇਰੀ ਵੀਡੀਓ ਹੈ ਇਹ ਜੱਜ ਸਾਹਿਬ ਦੇ ਮੇਜ਼ ਤੇ ਰੱਖ ਦਿਓ, ਪੁਰਾਣੀ ਰੱਖ ਦਿਓ। ਜੇ ਜੱਜ ਸਾਹਿਬ ਨੇ ਸਜ਼ਾ ਸੁਣਾ ਦੂਗੀ, ਮੈਂ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਉਹਦੇ ਤੇ ਜਿਹੜੀ ਕਾਰਵਾਈ ਹੈ ਛੇਤੀ ਤੋਂ ਛੇਤੀ ਕਾਰਵਾਈ ਕਰੇ। ਦੂਜੇ ਸਾਡੇ ਪ੍ਰਧਾਨ ਜੀ ਦੱਸਣਗੇ ਉਹਨਾਂ ਤੋਂ।
ਨਹੀਂ, ਕਾਰਵਾਈ ਨਾ ਹੋਣ ਦਾ ਕਾਰਨ ਕੀ ਲੱਗਦਾ ਤੁਹਾਨੂੰ ਕੁਝ?
ਨਹੀਂ, ਨਾ ਹੋਣ ਦਾ ਕਾਰਨ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ, ਜਿੰਨਾ ਚਿਰ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਦੰਦ ਕਸਾਈ ਮਿਲਦੀ ਰਹਿੰਦੀ ਹੈ, ਓਨਾ ਚਿਰ ਇਹ ਕੋਰਟ 'ਚ ਪੇਸ਼ ਹੀ ਨਹੀਂ ਕਰਦੇਗੇ। ਜਿਹੜਾ ਸਬੂਤ ਹੈ ਇਹ ਪੇਸ਼ ਹੀ ਨਹੀਂ ਕਰਦੇ। ਮਾਨਯੋਗ ਕੋਰਟ ਕੀ ਕਰੇ? ਕੋਰਟ ਜਦੋਂ ਸਬੂਤ ਹੀ ਨਹੀਂ ਪੇਸ਼ ਕਰਦੇ ਤੇ ਕੋਰਟ ਕੀ ਕਰੇ? ਮੈਂ ਕੋਰਟ ਦੇ ਨੂੰ ਜੱਜ ਸਾਹਿਬ ਨੂੰ ਕਹਿਣਾ ਚਾਹੁੰਦਾ, ਜੇ ਇਹ ਵੀਡੀਓ ਪੇਸ਼ ਕਰਦੇ ਹੋ ਨਾ, ਸੋਡੇ ਵਾਲੀ ਜਿਹੜੀ ਸੱਚ ਦੀ ਪੜਤਾਲ ਵਾਲੀ ਵੀਡੀਓ ਹੈ ਉਹਦੀ ਮੂਹਰੇ ਰੱਖਣਾ ਵੀ ਆਹ ਦੇਖੋ ਜੀ ਮੰਨੀ ਜਾਂਦੀ ਮੰਨੀ ਜਾਂਦੀ ਹੈ ਤਾਂ ਉਹਨੂੰ ਸਜ਼ਾ ਦੇ ਕੇ ਜੱਜ ਸਾਹਿਬ ਅੰਦਰ ਠੋਕਣ। ਇਹਨਾਂ ਨੂੰ ਜਿਹੜੀ ਬਣਦੀ ਹੈ ਸਜ਼ਾ, ਉਮਰ ਕੈਦ ਬਣਦੀ ਹੈ ਜਾਂ ਫਾਂਸੀ ਦੀ ਬਣਦੀ ਹੈ, ਤਾਂ ਤਿੰਨ ਸੌ ਸੱਤ ਇਹ ਵੀ ਲੱਗਦੀ ਹੈ ਉਹਨਾਂ ਤੇ, ਇਰਾਦਾ ਕਤਲ ਦਾ ਕੇਸ ਵੀ ਪੈਂਦਾ, ਬੱਚੇ ਦੀ ਮੌਤ ਵੀ ਹੋ ਸਕਦੀ ਸੀਗੀ, ਇਹ ਕਾਰਨ ਕਰਨਾ ਉਹਦਾ ਸਾਹ ਬੰਦ ਵੀ ਹੋ ਸਕਦਾ ਸੀਗਾ। ਪਰ ਮੈਂ ਇਹਨਾਂ ਨੂੰ ਕਹਿਣਾ ਵੱਧ ਤੋਂ ਵੱਧ ਤਕੜੀ ਤੋਂ ਤਕੜੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਨਾਬਾਲਗ ਬੱਚੇ ਨਾਲ ਇਹ ਧੱਕਾ ਹੋਇਆ।
ਧਰਨਾ ਲਾਉਣ ਦਾ ਮਕਸਦ ਸੀ ਜੋ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੰਡਿਆਲੀ ਤਾਰ ਆ, ਉਹਦੇ ਵਿੱਚ ਸਾਡੇ ਕਿਸਾਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਉਦੋਂ ਕਿਹਾ ਸੀ ਵੀ ਜਿਹੜੀਆਂ ਇਹ ਜ਼ਮੀਨਾਂ ਇਹ ਤੁਸੀਂ ਆਬਾਦ ਕਰ ਲਓ, ਜਿਹੜੀਆਂ ਜ਼ਮੀਨਾਂ ਕਿਸਾਨ ਆਬਾਦ ਕਰ ਲੈਣਗੇ ਉਹ ਉਹਨਾਂ ਨੂੰ ਮਾ ਹੱਕ ਆ ਜਿਹੜਾ ਮਾਲਕੀ ਦਿੱਤਾ ਜਾਊਗਾ। ਪਰ ਸਾਡੀਆਂ ਸਰਕਾਰਾਂ ਨੇ ਹਜੇ ਤੱਕ ਵੀ ਉਹਨਾਂ ਨੂੰ ਜਿਹੜਾ ਮਾਲਕੀ ਨਹੀਂ ਹੱਕ ਦਿੱਤਾ, ਕਿਉਂਕਿ ਸਾਡੇ ਕਿਸਾਨਾਂ ਦੀਆਂ ਉਹ ਜ਼ਮੀਨਾਂ ਆਬਾਦ ਕਰਦਿਆਂ ਨੂੰ ਦੋ ਦੋ ਪੀੜ੍ਹੀਆਂ ਹੋ ਗਈਆਂ, ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਪਰਿਵਾਰਾਂ ਦੀਆਂ ਉਹ ਜ਼ਮੀਨ ਆਬਾਦ ਕਰਦਿਆਂ ਨੂੰ, ਪਰ ਅੱਜ ਤੱਕ ਉਹ ਜਿਹੜੀ ਜ਼ਮੀਨ ਆ ਸਾਡੇ ਕਿਸਾ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਕਰੀ ਸਰਕਾਰ ਨੇ।